ਮਨੁੱਖ ਹੋਂਦ ਲਈ ਪਾਣੀ ਦੀ ਜ਼ਰੂਰਤ ਤੇ ਸਵੱਛਤਾ ਲਾਜ਼ਮੀ ਹੈ। ਇਸ ਤੋਂ ਬਿਨਾਂ ਜੀਵਨ ਸੋਚਿਆ ਤੱਕ ਨਹੀਂ ਜਾ ਸਕਦਾ, ਕਿਉਂਕਿ ਪਾਣੀ ਆਰਥਿਕ ਤਰੱਕੀ, ਸੱਭਿਆਚਾਰਕ ਉੱਨਤੀ, ਤੰਦਰੁਸਤ ਸਿਹਤ ਤੇ ਅਧਿਆਤਮਕ ਵਿਕਾਸ ਦਾ ਆਧਾਰ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਗੁਰਬਾਣੀ ਦੇ ਵਿੱਚ ਵੀ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ। ਪਰ ਪਾਣੀਆਂ ਦੀ ਧਰਤੀ Punjab ਵਿੱਚ ਇੱਕ ਪਾਸੇ ਤਾਂ ਜ਼ਮੀਨੀ ਪਾਣੀ ਦਾ ਪੱਧਰ ਡੂੰਘਾ ਹੁੰਦਾ ਜਾ ਰਿਹਾ ਹੈ, ਉਥੇ ਦੂਜੇ ਪਾਸੇ ਨਦੀ ਨਾਲੇ ਗੰਧਲੇ ਹੁੰਦੇ ਜਾ ਰਹੇ ਨੇ। Punjab ਵਿੱਚ ਇੱਕ ਹਜ਼ਾਰ ਦੋ ਸੌ ਬਾਈ ਕੇਸਾਂ ਦੀ ਸ਼ਨਾਖਤ ਹੋਈ ਹੈ। ਸਭ ਤੋਂ ਜ਼ਿਆਦਾ amritsar ਤੇ sangrur ਤੋਂ ਮਾਮਲੇ ਸਾਹਮਣੇ ਆਏ ਨੇ। ਸੀਵਰੇਜਾਂ ਤੇ ਇਸ ਤੋਂ ਇਲਾਵਾ ਸਨਅਤਾਂ ਦਾ ਪਾਣੀ ਡਰੇਨਾਂ ਵਿੱਚ ਪਾਇਆ ਜਾ ਰਿਹਾ ਹੈ। ਇਸ ਦੇ ਲਈ ਸਿਰਫ ਪਿੰਡ ਵਾਸੀ ਹੀ ਨਹੀਂ, ਸਨਅਤਕਾਰ ਵੀ ਜ਼ਿੰਮੇਵਾਰ ਨੇ। ਤੇ ਇਸ ਤੇ ਅਸੀਂ ਖਾਸ ਚਰਚਾ ਕਰਨ ਦੇ ਲਈ ਇਸ ਸਮੇਂ ਸਾਡੇ ਨਾਲ ਖਾਸ ਮਹਿਮਾਨ ਮੌਜੂਦ ਨੇ, ਪਾਣੀਆਂ ਦੇ ਮਾਹਰ Jasjit Singh Gill। Gill ਸਾਹਿਬ, ਬਹੁਤ ਸਵਾਗਤ ਹੈ ਜੀ Living India News ਤੇ। ਗਿੱਲ ਸਾਹਿਬ, ਕਦੇ Punjab ਵਿੱਚ ਛੱਪੜਾਂ ਦਾ ਪਾਣੀ ਪੀਣ ਲਈ ਵਰਤਿਆ ਜਾਂਦਾ ਸੀ, ਨਹਿਰਾਂ ਦਾ ਪਾਣੀ ਵੀ ਸਾਫ਼ ਹੁੰਦਾ ਸੀ, ਪਰ ਹੁਣ ਨਾ ਪਿੰਡਾਂ ਦੇ ਛੱਪੜ ਗੰਦਗੀ ਤੋਂ ਬਚੇ ਨੇ, ਨਾ ਨਹਿਰਾਂ, ਨਾ ਪਿੰਡਾਂ ਨਾਲ ਲੱਗਦੀਆਂ ਝੀਲਾਂ ਪ੍ਰਦੂਸ਼ਣ ਤੋਂ ਬਚੀਆਂ ਨੇ, ਨਾ ਸ਼ਹਿਰਾਂ ਦੇ ਨੇੜੇ ਵਗਦੇ ਨਾਲੇ। ਕੀ ਕਾਰਨ ਮੰਨਦੇ ਹੋ ਤੇ ਜੋ ਇਹ ਸਰਵੇਖਣ ਕੀਤਾ ਗਿਆ ਹਾਲ ਹੀ ਦੇ ਵਿੱਚ, ਇਸ ਨੂੰ ਕਿਵੇਂ ਵੇਖਦੇ ਹੋ?
ਇਹ ਜਿਹੜਾ ਸਰਵੇਖਣ ਹੈ, ਇਹਨੇ ਬਹੁਤ Punjab ਦੀਆਂ ਅੱਖਾਂ ਖੋਲ੍ਹੀਆਂ। ਇਹਨਾਂ ਨੇ ਇਹ ਸਰਵੇਖਣ ਨੇ ਇਹ ਦੱਸਦਾ ਹੈ ਵੀ ਜਿਹੜੇ ਇੰਡਸਟਰੀਅਲ ਟਾਊਨ ਤੇ ਮੈਟਰੋਜ਼ ਹੈਗੇ ਆ, ਸਿਰਫ ਉਹੀ ਪ੍ਰਦੂਸ਼ਿਤ ਨਹੀਂ ਹੈ, ਪਰ ਪੂਰਾ ਤਕਰੀਬਨ ਪਝੱਤਰ ਪਰਸੈਂਟ Punjab ਜਿੱਥੇ ਜਿੱਥੇ ਦੀ ਨਹਿਰ, ਦਰਿਆ ਤੇ ਜਿਹੜੀਆਂ ਡਰੇਨਾਂ ਲੰਘਦੀਆਂ, ਉਹ ਬਰਬਾਦ ਹੋ ਰਿਹਾ ਹੈ ਪੋਲਿਊਸ਼ਨ ਕਾਰਨ। ਜਿਵੇਂ ਕਿ ਆਪਾਂ ਦੇਖੀਏ, ਬਾਰਾਂ ਸੌ ਤੀਹ ਜਗ੍ਹਾ ਤੇ ਦੱਸਿਆ ਹੈ ਮਹਿਕਮਾ ਇਰੀਗੇਸ਼ਨ ਤੇ ਡਰੇਨੇਜ ਨੇ ਕਿ ਇਹਦੇ ਉਹਨਾਂ ਦੀਆਂ ਡਰੇਨਾਂ, ਨਹਿਰਾਂ ਤੇ ਦਰਿਆਵਾਂ ਵਿੱਚ ਪ੍ਰਦੂਸ਼ਿਤ ਪਾਣੀ ਪਾਇਆ ਜਾ ਰਿਹਾ। ਉਹਨਾਂ ਨੇ ਇਹ ਵੀ ਦੱਸਿਆ ਵੀ ਕਿਹੜਾ ਇੱਕ ਐਗਜ਼ੈਕਟ ਜਿਹੜਾ ਪੁਰਾਣਾ ਇਰੀਗੇਸ਼ਨ ਦਾ ਡਿਪਾਰਟਮੈਂਟ ਦਾ ਜੀਪੀਐਸ ਆ, ਜਿਹਨੂੰ ਆਪਾਂ ਰਿਡਿਊਸਿੰਗ ਡਿਸਟੈਂਸ ਕਹਿੰਦੇ ਆ, ਆਰਡੀ ਨੰਬਰ ਹੁੰਦਾ, ਵੀ ਇਹ ਰਿਡਿਊਸਿੰਗ ਡਿਸਟੈਂਸ ਹੁੰਦਾ ਹੈੱਡ ਤੋਂ, ਜਿੱਥੇ ਹੈੱਡ ਤੋਂ ਪਾਣੀ ਚੇਂਜ ਹੁੰਦਾ, ਉੱਥੇ ਵੀ ਇਸ ਜਗ੍ਹਾ ਪਾਣੀ ਡਿੱਗ ਰਿਹਾ।
ਜੀ
ਮਤਲਬ ਜੇ ਉੱਥੇ ਤੁਸੀਂ ਆਰਡੀ ਨੰਬਰ ਲਿਖਿਆ ਉਹਨਾਂ ਨੇ ਉਹ ਰਿਪੋਰਟ ਦੇ ਵਿੱਚ, ਤੇ ਉਹ ਬੜੀ ਭਲੀ ਭਾਂਤੀ ਜਾਣੂ ਹੈ ਵੀ ਇਸ ਜਗ੍ਹਾ ਇਹ ਪਾਣੀ ਗੰਦਾ ਪੈ ਰਿਹਾ। ਉਹਨਾਂ ਨੇ ਤਕਰੀਬਨ ਤਿੰਨ ਸੌ ਨੱਬੇ ਜਗ੍ਹਾ amritsar ਦੇ ਵਿੱਚ, ਤਕਰੀਬਨ ਇੱਕ ਸੌ ਉਣਾਹਠ sangrur, ਸੀਐਮ ਸਾਹਿਬ ਦਾ ਆਪਣਾ ਜ਼ਿਲ੍ਹਾ, ਉੱਥੇ ਜਗ੍ਹਾ ਦੱਸੀਆਂ। ਬਾਕੀ ਹੋਰ ਵੰਨ ਸਵੰਨੀਆਂ ਜਗ੍ਹਾ ਤੇ ਉਹਨਾਂ ਨੇ ਐਕਸ਼ਨ ਟੇਕਨ ਵੀ ਦੱਸਿਆ ਵੀ ਅਸੀਂ ਕਿਹੜੀ ਕਿਹੜੀ ਡਰੇਨ ਦੇ ਉੱਤੇ ਨੋਟਿਸ ਕੱਢਿਆ।
ਨੋਟਿਸ ਲੈਣਾ ਇਕੱਲਾ ਹੀ ਜ਼ਰੂਰੀ ਨਹੀਂ ਹੈ, ਨੋਟਿਸ ਦੇ ਉੱਤੇ ਐਕਸ਼ਨ ਕਰਨਾ ਜ਼ਰੂਰੀ ਹੈ। ਜਿਵੇਂ ਕਿ ਜਿਹੜਾ ਸਭ ਤੋਂ ਦੂਸ਼ਿਤ ਇਲਾਕਾ ਹੈ ਬੁੱਢਾ ਦਰਿਆ ਦਾ, ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਆਉਂਦਾ ਚੌਦਾਂ ਕਿਲੋਮੀਟਰ, ਉਹਦੇ ਵਿੱਚ ਜਿਹੜਾ ਪਾਣੀ ਪਾਇਆ ਜਾ ਰਿਹਾ ਉਹਦਾ ਇਸ ਵਿੱਚ ਅਜੇ ਰਿਪੋਰਟ ਵਿੱਚ ਜ਼ਿਕਰ ਨਹੀਂ ਹੈ, ਉਹ ਆ ਜਾਏਗਾ, ਕਿਉਂਕਿ ਉਹਦੇ ਵਿੱਚ ਜਿਹੜਾ ਐਕਸ਼ਨ ਟੇਕਨ ਕਰਨਾ ਸੀ ਉਹ Punjab ਪੋਲਿਊਸ਼ਨ ਕੰਟਰੋਲ ਬੋਰਡ ਨੇ ਕਰਨਾ ਸੀ। ਉਹ ਹੁਣ ਜਦੋਂ ਇੱਕ ਵਾਰੀ ਉਹ ਸੂਚੀਬੱਧ ਹੋ ਕੇ ਆ ਗਿਆ ਵੀ ਆਹ ਚੀਜ਼ਾਂ ਡਿੱਗ ਰਹੀ ਹੈ ਫਲਾਣੀ ਫਲਾਣੀ ਜਗ੍ਹਾ, ਸ਼ਹਿਰ ਦੇ ਅੰਦਰ ਤੇ ਸ਼ਹਿਰ ਤੋਂ ਬਾਹਰ। ਇਹ ਦੇਖੋ, ਆਪਾਂ ਨੂੰ ਇਸ ਨਾਲ ਰਿਪੋਰਟ ਨਾਲ ਪੂਰੇ Punjab ਦੀਆਂ ਅੱਖਾਂ ਖੁੱਲੀਆਂ ਹੈ ਕਿ ਜ਼ਰੂਰੀ ਨਹੀਂ ਹੈ ਕਿ ਵੀ ਜਿਹੜਾ ਸ਼ਹਿਰ ਹੈ ਇੰਡਸਟਰੀਲਾਈਜ਼ਡ ਉੱਥੋਂ ਹੀ ਹੋ ਰਿਹਾ। ਆਪਾਂ ਆਪਣੇ ਪਿੰਡਾਂ ਦਾ ਪਾਣੀ ਵੀ ਪਾ ਰਹੇ ਹਾਂ ਦੂਸ਼ਿਤ, ਤੇ ਆਪਾਂ ਇੰਡਸਟਰੀਜ਼ ਦਾ ਪਾਣੀ ਵੀ ਪੈਣ ਦੇ ਰਹੇ ਹਾਂ।
ਜੀ
ਤੋ ਇਹ ਇੱਕ ਸਮੁੱਚਾ ਇੱਕ ਪਹਿਲੀ ਪਹਿਲੀ ਵਾਰੀ ਹੋਇਆ ਕਿ ਇੱਕ ਡਾਕੂਮੈਂਟ ਆਇਆ ਵੀ ਆਹ ਸਾਡਾ ਪਾਣੀ ਖਰਾਬ ਹੋ ਰਿਹਾ, ਤੇ ਇਹ ਪਾਣੀ ਦੀ ਉਹਨਾਂ ਨੇ ਸੈਕਟਰੀ ਇਰੀਗੇਸ਼ਨ ਨੇ ਤੇ ਡਰੇਨੇਜ ਨੇ ਇਹ ਲਿਖਿਆ ਡਿਪਟੀ ਕਮਿਸ਼ਨਰ ਨੂੰ ਬਈ ਭਾਈ ਤੁਸੀਂ ਇਸ ਦੇ ਉੱਤੇ ਕਾਰਵਾਈ ਕਰੋ ਕਿ ਇਹ ਜਿਹੜੇ ਜਲ ਸਰੋਤ ਹੈ ਜਿਹੜੇ ਸਾਡੇ ਆਪਾਂ ਨੂੰ ਆਪਣੇ ਪੁਰਖਿਆਂ ਨੇ ਚੰਗੇ ਪਾਣੀ ਦੇ ਤੌਰ ਤੇ ਬਖਸ਼ੇ ਸੀ, ਆਪਾਂ ਆਪਣਾ ਹਿੱਸਾ ਲੈਣ ਦੀ ਬਜਾਏ ਆਪਾਂ ਅਗਲੀਆਂ ਕਈ ਜਨਰੇਸ਼ਨਸ ਦਾ ਪਾਣੀ ਖਰਾਬ ਕਰਕੇ ਜਾ ਰਹੇ।
ਤੇ ਗਿੱਲ ਸਾਹਿਬ, ਜਲ ਸਰੋਤ ਵਿਭਾਗ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ ਇਸ ਨੂੰ ਲੈ ਕੇ, ਡਿਪਟੀ ਕਮਿਸ਼ਨਰਸ ਨੇ ਕੁਝ ਨਿਰਦੇਸ਼ ਵੀ ਦਿੱਤੇ ਨੇ, ਤੇ ਜਦੋਂ ਕਾਰਵਾਈ ਕੀਤੀ ਜਾਵੇਗੀ, ਜਿਹੜੇ ਐਕਟ ਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ, ਇਹ ਐਕਟ ਕੀ ਕਹਿੰਦੇ ਨੇ, ਇਸ ਕਾਰਨ ਕੀ ਪ੍ਰਦੂਸ਼ਣ ਘੱਟ ਹੋਵੇਗਾ ਫਿਰ Punjab ਦੇ ਵਿੱਚ?
ਐਕਟ ਜਿਹੜਾ ਜੀ ਉਹ ਜਿਹੜਾ ਨਾਰਦਰਨ ਇੰਡੀਆ ਵਾਟਰ ਐਕਟ ਹੈਗਾ, ਰਿਵਰ ਕੈਨਾਲ ਵਾਟਰ ਐਕਟ ਜਿਹੜਾ ਅਠਾਰਾਂ ਸੌ ਤਿਹੱਤਰ ਦਾ ਬਣਿਆ ਹੋਇਆ, ਉਹਦੇ ਵਿੱਚ ਨਹਿਰਾਂ ਤੇ ਦਰਿਆਵਾਂ ਦਾ ਜਿਹੜਾ ਸੱਤਰ ਐਕਟ ਆ ਉਹਦਾ ਸੈਕਸ਼ਨ ਪੰਜ ਹੈ, ਉਹ ਕਹਿੰਦਾ ਵੀ ਇਹਦੇ ਵਿੱਚ ਪੰਜ ਸਾਲ ਦੀ ਕੈਦ ਤੇ ਜੁਰਮਾਨਾ, ਜੁਰਮਾਨਾ ਤੁਸੀਂ ਵਧਾ ਸਕਦੇ ਹੋ, ਤੇ ਉਹਦੇ ਇੰਪ੍ਰਿਜ਼ਨਮੈਂਟ ਵੀ ਹੈਗੀ ਛੇ ਮੰਥ ਦੀ, ਪੰਜ ਸਾਲ ਦੀ ਛੇ ਮੰਥ, ਤੇ ਬਾਕੀ ਜੁਰਮਾਨਾ ਹੈ ਪੰਜ ਹਜ਼ਾਰ ਤੱਕ।
ਜੀ।
ਪਰ ਉਹ ਸੀਗਾ ਤਿਹੱਤਰ ਸੰਨ ਚ, ਦੇਖੋ ਉਹਨੂੰ ਰਿਵਾਈਜ਼ ਕਰਨ ਦੀ ਜ਼ਰੂਰਤ ਹੈ। ਤੇ ਜਿਹੜਾ water environment water protection act ਹੈ ਅਠਾਰਾਂ ਸੌ ਉੱਨੀ ਸੌ ਆਪਣਾ ਚੁਹੱਤਰ ਦਾ, ਇਹ ਤੇ ਲਾਗੂ ਹੈ ਹੀ ਹੈ। ਇਹਦੇ ਵਿੱਚ ਵੀ ਹੁਣ ਦੇਖੋ ਕੀ ਹੋ ਗਿਆ ਕਿ ਅੱਗੇ ਤੋਂ ਇੱਕ ਖਰੜਾ ਆਇਆ ਹੋਇਆ ਸੈਂਟਰ ਸਰਕਾਰ ਵੱਲੋਂ ਕਿ Water Pollution ਐਕਟ ਨੂੰ ਉਹਨਾਂ ਨੇ ਇਹਦੇ ਵਿੱਚੋਂ ਇੰਪ੍ਰਿਜ਼ਨਮੈਂਟ ਤੋਂ ਕੱਢਣਾ ਚਾਹੁੰਦੇ ਵੀ ਬੰਦਾ ਕੈਦ ਨਾ ਹੋਵੇ, ਉਹ ਫਾਈਨ ਕਰ ਦੇਵੇ। ਦੇਖੋ ਇਹ ਬਿਲਕੁਲ ਨਾਮਨਜ਼ੂਰ ਹੈ ਕਿ ਜਦੋਂ ਬੰਦਾ ਡਰ ਹੀ ਖਤਮ ਹੈ, ਉਹ ਅਮੀਰ ਆਦਮੀ ਹੈ, ਉਹ ਕਰੋੜਾਂ ਰੁਪਏ ਪਾਣੀ ਨੂੰ ਦੂਸ਼ਿਤ ਕਰਕੇ ਕਮਾ ਰਿਹਾ, ਤੇ ਉਹ ਸਿਰਫ ਉਹਨੂੰ ਸਿਰਫ ਜੇਲ੍ਹ ਜਾਣ ਦਾ ਡਰ ਨਾ ਹੋਵੇ ਤੇ ਨਾ ਉਹਦਾ ਫੈਕਟਰੀ ਬੰਦ ਕਰਨ ਦਾ ਡਰ ਹੋਵੇ, ਤੇ ਉਹ ਕਹਿੰਦਾ ਜੀ ਮੈਂ ਪੈਸੇ ਦੇ ਕੇ, ਇਹ ਪੋਲੂਟਰ ਮਸਟ ਪਲੇ ਪੇ ਇਸ ਜਿਹੜੀ ਪਾਲਿਸੀ ਹੈ ਨਾ ਕਿ ਪੋਲਿਊਟਰ ਪੈਸੇ ਦੇ ਕੇ ਨਿਕਲ ਸਕਦਾ ਫਾਈਨ, ਉਹ ਬੰਦ ਹੋਣੀ ਚਾਹੀਦੀ ਹੈ।
ਜੀ,
ਤੇ ਇਹ ਉਹਦਾ ਜਿਹੜਾ ਸੋਧ ਲਿਆ ਰਹੇ ਆ, ਇਹ ਵੀ ਬੜੀ ਅਸੀਂ ਉਹਨਾਂ ਨੂੰ ਬੜੇ ਹੱਥ ਜੋੜ ਕੇ ਐਨਵਾਇਰਮੈਂਟ ਬੇਨਤੀ ਕਰਾਂਗੇ ਬਈ ਇੰਪ੍ਰਿਜ਼ਨਮੈਂਟ ਦਾ ਕਲੌਜ਼ ਜਦੋਂ ਤੱਕ ਨਹੀਂ ਰੱਖਿਆ ਜਾਂਦਾ, ਕਿਸੇ ਨੂੰ ਕਿਸੇ ਦਾ ਡਰ ਨਹੀਂ, ਠੀਕ ਹੈ। ਤੋ ਇਹ ਚੀਜ਼ਾਂ ਜਿਹੜੇ ਐਕਟ ਹੈ, ਇਹਨਾਂ ਨੂੰ ਡਿਲੂਟ ਨਹੀਂ ਕਰਨਾ ਚਾਹੀਦਾ। ਇਨਫੈਕਟ ਜਿਹੜੇ ਧਾਰਾਵਾਂ ਹੈ, ਉਹਨਾਂ ਨੂੰ ਹੋਰ ਸਖਤ ਕਰਨਾ ਚਾਹੀਦਾ ਹੈ ਕਿ ਬੰਦਾ ਪਾਣੀ ਦੇ ਵਿੱਚ ਕੋਈ ਮਿਲਾਵਟ ਜਾਂ ਕੋਈ ਕੂੜਾ ਜਾਂ ਹੋਰ ਕੋਈ ਚੀਜ਼ ਸਿੱਟਣ ਦੇ ਤੋਂ ਕੰਬੇ, ਉਹਦਾ ਉਹਦਾ ਅੰਦਰਲਾ ਕੰਬੇ। ਜੇ ਉਹਦਾ ਆਪਣਾ ਅੰਦਰਲਾ ਜੀਵ ਜਿਹੜਾ ਹਿਊਮਨ ਬੀਇੰਗ ਆ ਨਹੀਂ ਜਿਉਂਦਾ, ਤਾਂ ਐਟਲੀਸਟ ਜਿਹੜਾ ਬੰਦਾ ਖਰਾਬ ਹੈ ਨੀਅਤ ਤੋਂ, ਉਹ ਡਰੇ ਵੀ ਜੇ ਮੈਨੂੰ ਕਿਸੇ ਨੇ ਦੇਖ ਲਿਆ ਜਾਂ ਮੇਰੀ ਰਿਪੋਰਟ ਹੋ ਗਈ, ਮੈਂ ਜੇਲ੍ਹ 'ਚ ਹੀ ਪਾਇਆ ਜਾਊਂਗਾ। ਸੋ ਇਹ ਜਦੋਂ ਤੱਕ ਆਪਾਂ ਨਹੀਂ ਕਰਦੇ, ਕਿਉਂਕਿ ਆਪਾਂ ਡੰਡਾ ਪੀਰ ਆ ਵਿਗੜੇ ਤਿਗੜਿਆਂ ਦਾ, ਆਪਾਂ ਮੰਨਦੇ ਨਹੀਂ ਗੱਲ, ਨਾਰਮਲ ਮੂੰਹ ਨਾਲ ਕਹੀ ਹੋਈ ਗੱਲ, ਕਾਗਜ਼ ਨਾਲ ਲਿਖੀ ਹੋਈ ਕੰਮ ਗੱਲ, ਫਾਈਨ ਦਿੱਤੇ ਗੱਲ ਆਪਾਂ ਭੁੱਲ ਜਾਂਦੇ ਹਾਂ।
ਜੀ।
ਸੋ ਇਹ ਜਿਹੜਾ ਡਰ ਹੈ ਜ਼ਰੂਰ ਉਹਨਾਂ ਜਿਹੜੇ ਬੰਦੇ ਪੋਲਿਊਟ ਕਰਦੇ ਆ, ਉਹਨਾਂ ਦੇ ਮਨਾਂ ਤੇ ਜ਼ਿਹਨ ਵਿੱਚ ਜਾਣਾ ਚਾਹੀਦਾ।
ਤੇ ਗਿੱਲ ਸਾਹਿਬ, Punjab ਦੇ ਵੱਡੀ ਗਿਣਤੀ ਵਿੱਚ ਲੋਕ ਇਸ ਪ੍ਰਦੂਸ਼ਿਤ ਪਾਣੀ ਦੀ ਮਾਰ ਹੇਠਾਂ ਆ ਗਏ ਨੇ। ਖਾਸ ਤੌਰ ਤੇ ਮਾਲਵਾ ਇਲਾਕੇ ਦੇ ਕਈ ਸ਼ਹਿਰਾਂ ਦੇ ਵਿੱਚ ਦੇਖਿਆ ਗਿਆ ਕਿ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ। ਹੋਰ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਇਸ ਪ੍ਰਦੂਸ਼ਿਤ ਪਾਣੀ ਕਾਰਨ ਹੋ ਰਹੀਆਂ ਨੇ ਤੇ ਇਸ ਦਾ ਹੱਲ ਕੀ ਹੈ?
ਇਹਦਾ ਹੱਲ, ਇਹ ਹੱਲ ਤਾਂ ਹੈਗਾ ਜੀ ਬਈ ਕਿ ਆਪਾਂ ਪ੍ਰਦੂਸ਼ਣ ਬੰਦ ਕਰੀਏ। ਜਿਹੜਾ ਆਪਾਂ ਇਹ ਜਿਹੜਾ ਰਸਾਇਣ, ਦੇਖੋ ਕੋਈ ਫੈਕਟਰੀ ਲੱਗੇ, ਕੋਈ ਅਦਾਰਾ ਚੱਲੇ, ਕੋਈ ਵਸੋਂ ਹੋਵੇ, ਕੋਈ ਮਿਊਨਿਸਪਲ ਕਾਰਪੋਰੇਸ਼ਨ ਚ ਲੋਕ ਰਹਿੰਦੇ ਹੋਣ, ਉਹ ਆਪਣਾ ਪਾਣੀ ਸਾਂਭ ਕੇ ਨੇੜੇ ਦੇ ਜਲ ਸਰੋਤ, ਜਿਹਦਾ ਕਿ ਜਿਨ੍ਹਾਂ ਤੇ ਆਪਣੀ ਖੇਤੀ, ਜੀਵਨ ਤੇ ਜਿਹੜੇ ਜਾਨਵਰ ਹੈ ਉਹ ਨਿਰਭਰ ਹਨ, ਉਹਦੇ ਵਿੱਚ ਕੋਈ ਦੂਸ਼ਣ ਨਾ ਹੋ ਸਕੇ।
ਜੀ,
ਬੇਸਿਕ ਪ੍ਰਿੰਸੀਪਲ ਇਹ ਹੈ ਵੀ ਕੋਈ ਵੀ ਪਾਣੀ ਕਿਸੇ ਤਰੀਕੇ ਦਾ ਡਰੇਨ ਚ ਹੋਵੇ, ਦਰਿਆ ਚ ਹੋਵੇ, ਨਹਿਰ ਚ ਹੋਵੇ, ਉਹਦੇ ਚ ਕੋਈ ਜ਼ਹਿਰੀਲਾ ਪਾਣੀ, ਸਿਰਫ ਸਾਫ਼ ਪਾਣੀ, ਨਿਰਮਲ ਪਾਣੀ ਜਿਹੋ ਜਿਹਾ ਪਹਾੜਾਂ ਤੋਂ ਉੱਤੋਂ ਆਉਂਦਾ ਸਾਫ਼, ਜੇ ਉਹਦੇ ਵਿੱਚ ਵੀ ਹਿਮਾਚਲ 'ਚ ਵੀ ਕੁਝ ਫੈਕਟਰੀਆਂ ਪਾ ਰਹੀਆਂ ਤੇ ਉਹ ਵੀ ਗਲਤ ਹੋ ਰਿਹਾ, ਕਿਉਂਕਿ ਪਾਣੀ ਤਾਂ ਹੇਠ ਨੂੰ ਆਪਣੇ ਕੋਲ ਹੀ ਆਉਣਾ।
ਜੀ, ਬਿਲਕੁਲ,
ਤੇ ਇਹ ਜਿਹੜਾ ਕੈਂਸਰ ਵਾਲਾ ਪਾਣੀ ਹੈ, ਇਹ ਦੇਖੋ ਜਦੋਂ ਤੱਕ ਆਪਾਂ ਇਹ ਮੁਹੱਈਆ ਨਹੀਂ ਕਰਦੇ, ਇਹ ਤਹੱਈਆ ਨਹੀਂ ਕਰਦੇ ਵੀ ਆਪਾਂ ਪਾਣੀ ਦੇ ਸਰੋਤਾਂ ਨੂੰ ਖਰਾਬ ਨਹੀਂ ਕਰਨਾ, ਠੀਕ ਹੈ, ਇਹਦੇ ਵਿੱਚ ਪਾਣੀ ਕਿਤੇ ਵੀ ਕੈਂਸਰ ਯੁਕਤ ਜਿਵੇਂ ਕੈਮੀਕਲ ਜਾ ਰਹੇ ਆ।
ਜੀ,
ਤੁਸੀਂ ਬੁੱਢੇ ਦਰਿਆ ਦਾ ਹਾਲ ਦੇਖੋ, ਲੋਕਾਂ ਨੇ ਆਪਣੀਆਂ ਫੈਕਟਰੀਆਂ ਚੋਂ ਜਿਹੜਾ ਦੂਸ਼ਿਤ ਜਲ ਹੈ ਉਹ ਸੀਵਰੇਜ ਪਾ ਕੇ, ਸੀਵਰੇਜ ਦਾ ਪਾਣੀ ਜਦੋਂ ਜਾਂਦਾ ਹੈ ਸੀਵਰੇਜ ਟ੍ਰੀਟਮੈਂਟ ਪਲਾਂਟਾਂ 'ਚ, ਉੱਥੇ ਜਾ ਕੇ ਉਹ ਸਿਰਫ ਫੀਕਲ ਮੈਟਰ ਟਰੀਟ ਹੁੰਦਾ।
ਜੀ,
ਫੀਕਲ ਮੈਟਰ ਟਰੀਟ ਹੋ ਕੇ ਕੀ ਹੁੰਦਾ, ਉਹਦਾ ਜਿਹੜਾ ਜਿਉਂ ਤਿਉਂ ਜਿਹੜੇ ਕੈਮੀਕਲ ਆ ਉਹ ਟਰੀਟਡ ਵਾਟਰ 'ਚ ਆ ਕੇ ਫਿਰ ਦੁਬਾਰਾ ਬੁੱਢੇ ਦਰਿਆ ਜਾ ਰਿਹਾ, ਫਿਰ ਸਤਲੁਜ ਜਾ ਰਿਹਾ। ਇਸ ਤਰ੍ਹਾਂ ਹੀ ਚਿੱਟੀ ਬਈ ਦਾ ਹਾਲ ਹੈ।
ਜੀ,
ਇਹ ਜਿਹੜੇ ਹੁਣ ਇਹਨਾਂ ਨੇ ਇਹ ਕਲਮਬੰਦ ਕੀਤੇ ਆ ਨਾ, ਇਸ ਤੇ ਫਾਇਦਾ ਤਾਂ ਹੋਏਗਾ ਇਸ ਰਿਪੋਰਟ ਦਾ ਜੇ ਇਸ ਤੇ ਇਮੀਡੀਏਟ ਐਕਸ਼ਨ ਕਰਕੇ ਡਰੇਨੇਜ ਡਿਪਾਰਟਮੈਂਟ ਤੇ ਪੋਲੂਸ਼ਨ ਕੰਟਰੋਲ ਬੋਰਡ, ਇਹਨਾਂ ਸਾਰੀਆਂ ਜਗ੍ਹਾ ਦੇ ਉੱਤੇ ਬੰਦ ਕਰੇ, ਇਹਨਾਂ ਨੂੰ ਬੰਨ ਲਾਵੇ ਬਈ ਕੋਈ ਪਾਣੀ ਇਹਦੇ 'ਚ ਨਹੀਂ ਜਾਣਾ। ਪਹਿਲਾਂ ਤੁਸੀਂ ਆਪਣਾ ਟਰੀਟਮੈਂਟ ਦਾ ਮੈਥਡ ਦੱਸੋ, ਟਰੀਟਮੈਂਟ ਕੀ ਕਿਵੇਂ ਕੀਤੀ, ਫਿਰ ਉਹਨੂੰ ਟੈਸਟ ਕੀਤਾ ਜਾਵੇ, ਟਰੀਟਮੈਂਟ ਨੂੰ ਪਲਾਂਟ ਲੱਗਿਆ ਜਾਵੇ, ਜਿੱਥੇ ਨਹੀਂ ਲੱਗਿਆ ਉਨੀ ਦੇਰ ਲਈ ਉਹ ਫੈਕਟਰੀ ਬੰਦ ਰਹੇ ਜਾਂ ਉਹ ਪਾਣੀ ਬੰਦ ਰੱਖਿਆ ਜਾਵੇ, ਉਹਦੇ ਨੇੜੇ ਜਿਹੜੀ ਜ਼ਮੀਨ ਆ ਉਹਦੇ 'ਚ ਪਾਣੀ ਪਾਇਆ ਜਾਵੇ। ਪਿੰਡਾਂ ਦੀਆਂ ਜਿਵੇਂ ਛੱਪੜਾਂ ਦੀਆਂ ਪਾਣੀ ਜਿਹੜਾ ਪੈ ਰਿਹਾ ਡਰੇਨਾਂ ਦੇ ਵਿੱਚ, ਉਹ ਨੇੜੇ ਆਪਣੀ ਜ਼ਮੀਨ ਪੰਚਾਇਤ ਦੀ ਹੁੰਦੀ ਆ, ਕਿਸੇ ਤਰੀਕੇ ਨਾਲ ਉੱਥੇ ਪਹੁੰਚਾ ਕੇ ਪਾਇਆ ਜਾਵੇ। ਉਹ ਡਰੇਨਾਂ ਜਾਂ ਨਹਿਰਾਂ 'ਚ ਜਾਂ ਦਰਿਆਵਾਂ 'ਚ ਨਹੀਂ ਪੈ ਸਕਦਾ।
ਯਾਨੀ ਕਿ ਕੁੱਲ ਮਿਲਾ ਕੇ ਇੱਥੇ ਪਹਾੜਾਂ ਤੋਂ ਵੀ ਜੋ ਪਾਣੀ ਆ ਰਿਹਾ ਉਸ ਨੂੰ ਵੀ ਗੰਦਲਾ ਕੀਤਾ ਜਾ ਰਿਹਾ ਹੈ। ਉਹ ਸਿਰਫ Punjab ਦੇ ਵਿੱਚ ਨਹੀਂ ਹੋ ਰਿਹਾ, ਉਹ ਹਿਮਾਚਲ ਦੇ ਵਿੱਚ ਵੀ ਹੋ ਰਿਹਾ, ਉੱਤਰਾਖੰਡ ਦੇ ਵਿੱਚ ਵੀ ਹੋ ਰਿਹਾ। ਤੇ ਇੱਕ ਗੱਲ ਇੱਥੇ ਹੋਰ ਗੌਰ ਕਰਨ ਵਾਲੀ ਹੈ ਗਿੱਲ ਸਾਹਿਬ, amritsar ਤੋਂ ਸਭ ਤੋਂ ਜ਼ਿਆਦਾ ਮਾਮਲੇ ਨੇ, ਤਿੰਨ ਸੌ ਕ੍ਰਾਸ ਕਰ ਗਏ ਨੇ, ਤਿੰਨ ਸੌ ਨੱਬੇ ਦੇ ਕਰੀਬ ਹੈ। ਇਹ ਕੀ ਕਾਰਨ ਮੰਨਿਆ ਜਾਵੇ?
ਇਹ ਜਿਹੜੇ ਹੁਣ ਜਿਹੜੇ ਅਣਗਹਿਲੀਆਂ ਹੋਈਆਂ ਹੋਈਆਂ ਜੀ ਪਿਛਲੀਆਂ ਸਰਕਾਰਾਂ ਕੋਲੋਂ ਵੀ, ਇਹ ਸਰਕਾਰ ਦੇ ਉੱਤੇ ਜਦੋਂ ਆਪਾਂ ਮਾਮਲਾ ਆਂਦਾ ਤੇ ਉਹਨਾਂ ਦੇ ਜਿਹੜੇ ਅਧਿਕਾਰੀ ਆ, ਚੰਗੇ ਅਧਿਕਾਰੀ ਨੇ ਜਿਹੜੇ ਤੱਥਾਂ ਨੂੰ ਅੱਗੇ ਲਿਆ ਰਹੇ ਆ, ਤੇ ਮੇਰੇ ਖਿਆਲ ਉਹਨਾਂ ਨੇ ਜੇ ਡਿਪਟੀ ਕਮਿਸ਼ਨਰ ਨੂੰ ਲਿਖਿਆ ਲਿਖਿਆ ਹੋਣਾ ਪ੍ਰਿੰਸੀਪਲ ਸੈਕਟਰੀ ਸਾਹਿਬ ਨੇ, ਤੇ ਪਹਿਲਾਂ ਉਹਨਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਦੇ ਧਿਆਨ 'ਚ ਵੀ ਲਿਆਂਦਾ ਹੋਣਾ, ਪਰ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ ਕੋਈ ਆਪਾਂ ਨੂੰ ਨਜ਼ਰ ਤਾਂ ਆ ਨਹੀਂ ਰਹੀ ਕਾਰਵਾਈ।
ਜੀ
ਇਹ deterioration over a period of time ਹੋਈ ਹੈ। ਇਹ ਇਸ ਤਰ੍ਹਾਂ ਹੈ ਨੀਲਮ ਜੀ ਕਿ ਜਿਹੜੀ ਪੋਲਿਟਿਕਸ ਹੈ ਨਾ ਤੇ ਪੋਲੂਸ਼ਨ, ਇਹ ਦੋਨੋਂ ਹੱਥ ਮਿਲਾ ਕੇ ਨਹੀਂ ਚੱਲ ਸਕਦੇ।
ਜੀ ਜੀ ਜੀ
ਇਹ ਜਿਹੜਾ ਪੋਲੀਟੀਸ਼ੀਅਨ, ਜਿਹੜਾ ਪੋਲਿਟਿਕਸ ਕਰਦਾ ਬੰਦਾ, ਉਹਨੂੰ ਫੰਡ ਚਾਹੀਦੇ ਆ, ਉਹਨੂੰ ਉਹਨੂੰ ਅੱਖੋਂ ਪਰੋਖੇ ਕਰਨ ਲਈ ਇੰਡਸਟਰੀਜ਼ ਕਹਿੰਦਾ ਇੰਡਸਟਰੀਜ਼ ਕਹਿੰਦਾ ਮੈਨੂੰ ਸੰਰਕਸ਼ਣ ਚਾਹੀਦਾ, ਮੈਂ ਦੱਬ ਕੇ ਜ਼ਿਆਦਾ ਪੈਸੇ ਕਮਾਵਾਂ, ਤੁਹਾਨੂੰ ਫੰਡ ਦੇਣਾ, ਨਾਲੇ ਮੈਂ ਆਪਣਾ ਪ੍ਰੋਫਿਟ ਬਣਾਉਣਾ, ਨਾਲੇ ਮੈਂ ਆਪਣੀ ਜ਼ਿੰਦਗੀ ਜਿਉਣੀ ਹੈ, ਤੇ ਮੈਂ ਥੋੜਾ ਬਹੁਤ ਜੇ ਗਲਤੀ ਕਰਦਾ ਥੋੜਾ ਬਹੁਤ ਕਹਿੰਦੇ ਆ, ਲੇਕਿਨ ਉਹ ਪਾਣੀਆਂ ਦਾ ਸਾਡਿਆਂ ਦਾ ਘਾਣ ਹੋ ਰਿਹਾ ਪਿਛਲੇ ਸੱਠ ਸੱਤਰ ਸਾਲਾਂ ਤੋਂ।
ਜੀ
ਤਾਂ politics and pollution cannot go together, ਇਹ ਹੱਥ ਫੜ ਕੇ ਇਕੱਠੀਆਂ ਨਹੀਂ ਜਾ ਸਕਦੀਆਂ, ਇਹ ਆਪਸ ਚ ਟਕਰਾਅ ਦੇ ਸਿਚੁਏਸ਼ਨ ਜਦੋਂ ਤੱਕ ਨਹੀਂ ਆਣਗੀਆਂ, ਪੋਲਿਟਿਕਸ ਦਾ ਪੋਲੂਸ਼ਨ ਨਾਲ ਟਕਰਾਅ ਹੋਏਗਾ ਕਿ ਮੈਂ ਨਹੀਂ ਹੋਣ ਦੇਣੀ, ਪੋਲੀਟੀਸ਼ੀਅਨ ਤਹੱਈਆ ਕਰ ਲਵੇ, ਤਾਂ ਹੀ ਆਪਣੇ ਜਲ ਸਰੋਤ ਸਾਰੇ ਇਹ ਜਿਹੜੇ ਜਿਵੇਂ ਡਾਕੂਮੈਂਟ ਕੀਤੇ ਜਾਂ ਜਿਹੜੇ ਡਾਕੂਮੈਂਟ ਨਹੀਂ ਕੀਤੇ ਅਜੇ ਹੋਰ ਆ ਰਹੇ ਆ, ਤੇ ਹੋਰ ਜਿਹੜੀ ਅਜੇ ਅਜੇ ਆਪਾਂ ਪਾਣੀਆਂ ਦੀ ਗੱਲ ਕਰ ਰਹੇ ਹਾਂ, ਹਵਾ ਦੀ ਪ੍ਰਦੂਸ਼ਣ ਦੀ ਤੇ ਧਰਤੀ ਦੇ ਪ੍ਰਦੂਸ਼ਣ ਦੀ ਗੱਲ ਅਲੱਗ ਹੈ, ਉਦੋਂ ਤੱਕ ਇਹ ਬੰਦ ਨਹੀਂ ਹੋ ਸਕਦੀ ਜਦੋਂ ਕਿ ਪੋਲਿਟਿਕਸ ਟਕਰਾਅ ਦੇ ਵਿੱਚ ਨਾ ਆਵੇ, ਸਰਕਾਰ ਟਕਰਾਅ ਕਰੇ ਪੋਲੂਟਰ ਨਾਲ, ਕਿਉਂਕਿ ਜੇ ਉਹਨਾਂ ਨਾਲ ਹੱਥ ਮਿਲਾਈ ਰੱਖਣਗੇ ਤੇ ਜਿਵੇਂ ਪੋਲੂਸ਼ਨ ਕੰਟਰੋਲ ਬੋਰਡ ਨੂੰ ਸਭ ਪਤਾ ਹੈ, ਜਦੋਂ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਬੋਲਦਾ ਹੈ ਕਿ ਛੱਬੀ ਬੋਰਾਂ ਚੋਂ ਸੋਲਾਂ ਬੋਰ ਰਿਵਰਸ ਬੋਰਿੰਗ ਕਰ ਰਹੇ ਆ ਜ਼ੀਰਾ ਫੈਕਟਰੀ, ਜਦੋਂ ਉਹ ਬੋਲਦੇ ਆ ਕਿ ਲੁਧਿਆਣੇ ਦਾ ਬੁੱਢੇ ਦਰਿਆ ਜਿਹੜਾ ਪਾਣੀ ਵਗ ਰਿਹਾ ਇਹ ਪੀਣ ਯੋਗ ਨਹੀਂ ਹੈ, ਤੇ pollution Punjab pollution control board ਖੁਦ ਕਹਿ ਰਿਹਾ ਕਿ ਇਹ ਪਾਣੀ ਫਸਲਾਂ ਲੱਗਣ ਦੇ ਯੋਗ ਨਹੀਂ ਹੈ, ਤਾਂ ਮਤਲਬ treatment method is not complete.
ਜੀ ਜੀ
ਇਹਦਾ ਮਤਲਬ ਕਰਪਸ਼ਨ ਹੋਈ ਹੈ ਕਿਸੇ ਲੈਵਲ ਤੇ, ਜਿਹੜੀ ਉਹ ਪਾਣੀ ਇਹੋ ਜਿਹਾ ਖਰਾਬ ਆਪਾਂ ਕੱਢ ਰਹੇ ਹਾਂ।
ਇੱਕ ਮੈਥਡ ਹੈ ਜ਼ੀਰੋ ਲਿਕੁਇਡ ਡਿਸਚਾਰਜ। ਕੋਈ ਇੰਡਸਟਰੀ ਹੈ, ਉਹ ਪਾਣੀ ਆਪਣਾ ਅੰਦਰ ਹੀ ਰੱਖੇ, ਉਹਨੂੰ ਭਾਪ ਬਣਾਵੇ, ਜਿਹੜਾ ਉਹਦਾ ਮਾਦਾ ਬਚਦਾ ਹੈ, ਜਿਹੜਾ ਡਰਾਈ ਮੈਟਰ ਕੈਮੀਕਲ, ਉਹਨੂੰ ਉਹ ਸਾੜਨ ਲਈ ਭੇਜਦੇ ਆ। ਇੱਕ ਫੈਸਿਲਿਟੀ ਬਣਾਈ ਹੋਈ ਹੈ Punjab ਸਰਕਾਰ ਨੇ ਡੇਰਾਬੱਸੀ ਕੋਲ ਸੋ ਨਿੰਬੂਆ ਕਹਿੰਦੇ ਉਹਨੂੰ।
ਜੀ,
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਸ ਤਰ੍ਹਾਂ ਹੀ ਜਿਹੜਾ ਪਾਣੀ ਦਾ, ਜਿਹੜਾ ਪਿੰਡਾਂ ਦਾ ਪਾਣੀ ਹੈ, ਉਹਦੇ ਐਸਟੀਪੀ ਬਣਨਗੇ, ਐਫਲੂਐਂਟ ਟਰੀਟਮੈਂਟ ਪਲਾਂਟ ਬਣਨਗੇ ਜਾਂ ਸੀਵਰੇਜ ਟਰੀਟਮੈਂਟ ਪਲਾਂਟ ਬਣਨਗੇ, ਤਾਂ ਤਾਂ ਇਹ ਕਾਮਯਾਬ ਹੋਏਗਾ। ਜਿਹੜੇ ਇੱਕ ਤੁਹਾਡੇ ਧਿਆਨ ਚ ਲਿਆਉਣਾ, ਜਿਹੜੇ ਟਰੀਟਮੈਂਟ ਪਲਾਂਟ ਬਣੇ ਵੀ ਹੈ ਨਾ, ਉਹ ਬੜੇ ਬੁਰੇ ਹਾਲਾਤ 'ਚ ਨੇ, ਉਹ ਚੱਲ ਨਹੀਂ ਰਹੇ। ਉਹਨਾਂ ਦੇ ਉੱਤੇ ਇੱਕ ਨਿਗਰਾਨੀ ਰੱਖਣੀ ਚਾਹੀਦੀ ਹੈ। ਇੱਕ ਵਾਰੀ ਬਾਬਾ ਜੀ ਨੇ ਦੱਸਿਆ ਸੀ ਵੀ ਸਾਨੂੰ ਸੀਵਰੇਜ ਟਰੀਟਮੈਂਟ ਪਲਾਂਟ ਤੇ ਇੱਕ ਬੰਦਾ ਰੱਖਣਾ ਪੈਂਦਾ ਵੀ ਉਹ ਜਦੋਂ ਮੋਟਰ ਬੰਦ ਕਰ ਦਿੰਦੇ ਤਾਂ ਬਾਈਪਾਸ ਕਰ ਦਿੰਦੇ।
ਜੀ
ਇਹ ਜਿਹੜੀ ਇਕੋਲੋਜੀਕਲ ਟਾਸਕ ਫੋਰਸ ਇੱਕ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ ਵੀ ਜਿਹੜੀ ਜਿਹੜੇ ਇਹੋ ਜਿਹੇ ਸ਼ੜਯੰਤਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਨਾਲ ਸੰਬੰਧ ਹੈ ਪਾਣੀਆਂ ਦਾ, ਹਵਾ ਦਾ, ਜਿਹੜੇ ਉਹਨਾਂ ਨੂੰ ਚਲਾਉਂਦੇ ਆ, ਉਹਨਾਂ ਤੇ ਵੀ ਨਿਗਰਾਨੀ ਰੱਖਣ ਦੀ ਜ਼ਰੂਰਤ ਹੈ।
ਜੀ
ਕਿਉਂਕਿ ਆਪਾਂ ਰੈੱਡ ਲਾਈਟ ਲਾ ਕੇ ਫੌਰਨ ਚੱਲ ਜਾਂਦਾ, ਆਪਣੇ ਰੈੱਡ ਲਾਈਟ ਦੇ ਨਾਲ ਮੋਟਰਸਾਈਕਲ ਦੇ ਨਾਲ ਇੱਕ ਸਿਪਾਹੀ ਵੀ ਰੱਖਣਾ ਪੈਂਦਾ ਜਿਹੜਾ ਜੰਪ ਕਰੇ ਉਹਨੂੰ ਫੜਨ ਲਈ। ਇਹੀ ਹਾਲ ਆਪਣੇ sewerage treatment plant, effluent treatment plant, central effluent treatment plant, C E T P, electroplating ਦੇ ਜਾਂ ਡਾਈਂਗ ਦੇ, ਉਹਨਾਂ ਦੇ ਉੱਤੇ ਨਿਗਰਾਨੀ ਰੱਖਣੀ ਪੈਣੀ ਹੈ ਸਰਕਾਰ ਵੱਲੋਂ, ਤੇ ਉਹ ਬੰਦੇ ਇਹ ਹੋਣ ਜਿਹੜੇ ਓਨੈਸਟ ਹੋਣ। ਜੇ ਉਹ ਕੰਪਰੋਮਾਈਜ਼ ਹੋ ਗਿਆ, ਕੋਈ ਫਾਇਦਾ ਨਹੀਂ ਬੰਦਾ ਰੱਖਣ ਦਾ। ਦੇਖੋ, ਵਕੀਲ ਜਿਹੜੇ ਕਹਿੰਦੇ ਨਾ, ਵਕੀਲ ਹੁੰਦੇ ਆ ਤੁਹਾਡਾ ਕੇਸ ਲੜਦੇ ਆ, ਜੇ ਦੋ ਵਕੀਲ ਆਪਸ ਵਿੱਚ ਮਿਲ ਜਾਣ ਤੁਹਾਡਾ ਕੇਸ ਪਾਸੇ ਲੱਗ ਜਾਣਾ, ਮਤਲਬ ਉਹਦਾ ਕੋਈ ਨਤੀਜਾ ਨਿਕਲਣਾ, ਤੁਹਾਨੂੰ ਨੁਕਸਾਨ ਹੋ ਜਾਣਾ।
ਜੀ ਜੀ,
ਇਹੀ ਹਾਲਾਤ ਆਪਣੇ Punjab ਸਰਕਾਰ ਦੇ ਵਿੱਚ ਆਪਣੇ ਬਣੇ ਹੋਏ ਆ, ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਦੇ ਥੱਲੇ ਜਿਹੜੇ ਜਿਹੜੇ ਚੱਲ ਰਹੇ ਆ, ਉਹਨਾਂ ਦੀ ਨਿਗਰਾਨੀ ਚ ਐਸਟੀਪੀ, ਉਹ ਲੋਕ ਉਹਨਾਂ ਨੂੰ ਚਾਹੀਦਾ ਹੈ Punjab ਸਰਕਾਰ ਨੂੰ ਇਹਨਾਂ ਦੇ ਧਿਆਨ ਚ ਆ ਜਾਵੇ ਵੀ ਇਹ ਮਿਲੀ ਭੁਗਤ ਨਾਲ ਖੜਾ ਨਾ ਕਰ ਦੇਣ, ਪਲਾਂਟ ਬੰਦ ਨਾ ਕਰ ਦੇਣ, ਪਲਾਂਟ ਚੱਲਦੇ ਰਹਿਣ, ਪਲਾਂਟਾਂ 'ਚ ਜਿਹੜਾ ਪ੍ਰੋਪਰ ਕੈਮੀਕਲ ਪਾਣ, ਮੋਟਰਾਂ ਚੱਲਦੀਆਂ ਰਹਿਣ। ਇਹ ਇੱਕ ਦੇਖੋ ਤੁਸੀਂ ਕਈ ਕਈ ਵਾਰੀ ਸੁਣਿਆ ਹੋਣਾ ਮੁਕਤਸਰ ਦਾ ਐਸਟੀਪੀ ਚੱਲ ਹੀ ਨਹੀਂ ਰਿਹਾ ਜੀ, ਉਹਨਾਂ ਕੋਲ ਪੈਸੇ ਹੈ ਨਹੀਂ, ਉਹਦੀ ਮੋਟਰ ਨਹੀਂ ਚੱਲਦੀ।
ਜੀ
ਸੋ ਕਈ ਜਗ੍ਹਾ ਤੁਸੀਂ ਖਬਰਾਂ ਸੁਣਦੇ ਹੋ ਕਿ ਜਿਹੜੇ ਜਿਹੜੇ ਯੰਤਰ ਬਣੇ ਆ, ਅਜੇ ਨਵੇਂ ਬਣਨੇ ਅਲੱਗ ਹੈ, ਜਿਹੜੇ ਪਿੰਡਾਂ 'ਚ ਟ੍ਰੀਟਮੈਂਟ ਪਲਾਂਟ ਜਿਹੜੇ ਬਣਨੇ ਆ ਉਹ ਬੜੇ ਰੂਡੀਮੈਂਟਰੀ ਪਲਾਂਟਸ ਬਣ ਸਕਦੇ ਆ, ਪਰ ਉਹਦੇ 'ਚ ਇੱਕੋ ਗੱਲ ਹੈ ਵੀ ਜੇ ਤੁਸੀਂ ਪਾਣੀ ਛੱਪੜਾਂ ਦਾ ਜਿਹਨਾਂ 'ਚ ਫੀਕਲ ਮੈਟਰ ਆ ਰਿਹਾ, ਜੇ ਉਹਨੂੰ ਟਰੀਟ ਕਰਨਾ ਤੇ ਉਹਨੂੰ ਜੇ ਪੀਣ ਯੋਗ ਬਣਾਉਣਾ ਤਾਂ ਉਹਨੂੰ ਕਲੋਰੀਨ ਕਰਨਾ ਪੈਣਾ, ਨਹੀਂ ਤਾਂ ਉਹ ਫਸਲਾਂ ਦੇ ਲੱਗਣ ਯੋਗ ਹੈ, ਉਹਦੇ 'ਚ ਕੋਈ ਪ੍ਰੋਬਲਮ ਨਹੀਂ।
ਤੇ ਇਹ ਗਿੱਲ ਸਾਹਿਬ, Punjab ਦੇ ਵਿੱਚ ਕਿੰਨੇ ਕੁ ਇਫੈਕਟਿਵ ਹੈ ਟਰੀਟਮੈਂਟ ਪਲਾਂਟ? ਕਿਉਂਕਿ ਖੇਤੀ ਦੇ ਲਈ ਕਈ ਥਾਵਾਂ ਤੇ ਜਿਵੇਂ ਹੁਣ ਗਰਾਊਂਡ ਵਾਟਰ ਡਿਪਲੀਟ ਲੈਵਲ ਜੋ ਹੈ ਉਹ ਬਹੁਤ ਜ਼ਿਆਦਾ ਹੋ ਗਿਆ Punjab ਦੇ ਵਿੱਚ, ਤਾਂ ਉੱਥੇ ਟਰੀਟਡ ਵਾਟਰ ਹੀ ਇਸ ਸਮੇਂ ਵਰਤਿਆ ਜਾ ਰਿਹਾ ਹੈ। ਕਿੰਨਾ ਕੁ ਲਾਹੇਵੰਦ ਹੈ ਉਹ?
ਜਿਹੜਾ ਗਰਾਊਂਡ ਵਾਟਰ ਥੱਲੇ ਜਾ ਰਿਹਾ ਨਾ ਜੀ, ਇਹ ਆਪਾਂ ਇਸ ਕਾਰਨ ਜਾ ਰਿਹਾ ਵੀ ਆਪਾਂ ਜਿਹੜਾ rain water and rain water harvesting ਜਾਂ ਦਰਿਆ ਦੇ ਮੁਹਾਣਿਆਂ 'ਚ ਜਿਹੜਾ ਪਾਣੀ ਜਾ ਰਿਹਾ, ਜੇ ਆਪਾਂ ਅਠਾਈ ਯੂਨਿਟਾਂ ਕਹਿ ਲਈਏ ਵੀ ਕੱਢ ਰਹੇ ਹਾਂ ਤੇ ਆਪਾਂ ਅਠਾਰਾਂ ਪਾ ਰਹੇ ਹਾਂ, ਹਰ ਸਾਲ ਅੱਠ ਦੀ ਕਮੀ ਹੋ ਰਹੀ ਹੈ।
ਜੀ,
ਇਸੇ ਕਰਕੇ Punjab ਦੇ ਜਿਹੜੇ ਕਿਹਾ ਗਿਆ ਵੀ Punjab ਮਾਰੂਥਲ ਹੋ ਸਕਦਾ ਵੀਹ ਸੌ ਉਨਤਾਲੀ ਤੱਕ। ਤੇ ਇਹ ਇਹਦੇ ਲਈ ਸਭ ਨੂੰ ਉਪਰਾਲਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਪਾਣੀ ਹੈ ਉਹ ਇੱਕ ਅਨਐਂਡਿੰਗ ਸੋਰਸ ਨਹੀਂ ਹੈ।
ਬਿਲਕੁਲ।
ਉਹ ਜਿਹੜਾ ਮਤਲਬ ਉਹ ਮੁੱਕਣ ਵਾਲਾ ਸੋਰਸ, ਆਪਾਂ ਨੂੰ ਪਤਾ ਲੱਗ ਗਿਆ ਪਹਿਲਾਂ ਸੌ ਫੁੱਟ ਤੇ ਪਾਣੀ ਹੁੰਦਾ ਸੀ, ਦੋ ਸੌ ਤੇ ਹੁੰਦਾ ਸੀ, ਹੁਣ ਤਿੰਨ ਸੌ ਤੇ ਚਲੇ ਗਿਆ। ਤੇ ਪਾਣੀ ਬਾਰੇ ਇਹ ਬੜਾ ਕਲੀਅਰ ਹੋਣਾ ਚਾਹੀਦਾ ਵੀ ਪਾਣੀ ਅਨਐਂਡਿੰਗ ਸੋਰਸ ਨਹੀਂ ਹੈ, ਇਹਨੂੰ ਜਿੰਨਾ ਆਪਾਂ ਬਚਾਈਏ। ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਚਾਹੀਦਾ ਵੀ ਮੈਕਸਿਮਮ ਵਾਟਰ ਹਾਰਵੈਸਟਿੰਗ ਕਰੀਏ, ਸਭ ਤੋਂ ਸ਼ੁੱਧ ਪਾਣੀ ਬਾਰਿਸ਼ ਤੋਂ ਆਉਂਦਾ, ਹਰ ਘਰ ਦੇ ਉੱਤੇ ਛਤਰੀ ਲੱਗੀ ਹੋਵੇ ਤੇ ਪਾਈਪ ਨਾਲ ਥੱਲੇ ਉਹ ਪਾਣੀ ਗਰਾਊਂਡ ਹਾਰਵੈਸਟਿੰਗ ਜਿਹੜਾ ਵੈਲ ਹੈ ਉਸ 'ਚ ਜਾਣਾ ਚਾਹੀਦਾ। ਤੇ ਸ਼ਹਿਰਾਂ 'ਚ ਇਹ ਕੰਮ ਹੋ ਸਕਦਾ ਕਿਉਂਕਿ ਪੱਕੀਆਂ ਜਗ੍ਹਾ, ਤੇ ਪਿੰਡਾਂ 'ਚ ਵੀ ਹੋ ਸਕਦਾ ਜਿਹੜੀਆਂ ਜਗ੍ਹਾ ਪਹਿਲਾਂ ਉਹਨੂੰ ਜਿਹੜਾ 'ਚ ਕੈਮੀਕਲ ਨਹੀਂ ਆਉਂਦੀ, ਜਿਵੇਂ ਪੂਰਾ ਪਿੰਡ ਹੈ ਉਹਦਾ ਪਾਣੀ ਹਾਰਵੈਸਟ ਹੋ ਸਕਦਾ ਸਾਫ਼ ਹੋ ਕੇ ਪਹਿਲਾਂ, ਤੇ ਉਹਦਾ ਉਹਦੇ ਉਹਦੇ 'ਚ ਕੀ ਆ ਕਿ ਉਹਨਾਂ ਨੂੰ ਜਿਹੜੇ ਪਰਨਾਲਿਆਂ ਦਾ ਪਾਣੀ ਆ ਇੱਕ ਪਾਸੇ ਕੱਢ ਕੇ ਉਹਨਾਂ ਨੂੰ ਡਿੱਕੀ 'ਚ ਪਾਉਣਾ ਪੈਣਾ ਤੇ ਪਰਨਾਲੇ ਪਾਈਪਾਂ ਦੇ ਲਾ ਕੇ, ਮਤਲਬ ਹਰ ਕੰਮ ਹੋ ਸਕਦਾ, ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਜਿਹੜੀ ਨਾ ਹੋਣ ਵਾਲੀ ਹੈ। ਉਹਦੇ ਵਿੱਚ ਕਾਰਨ ਕੀ ਹੈ ਕਿ ਆਪਾਂ ਇਸ ਵੱਲ ਧਿਆਨ ਦਿਆਂਗੇ। ਹੁਣ ਆਪਣਾ ਧਿਆਨ ਆ ਰਿਹਾ ਹੌਲੀ ਹੌਲੀ, ਸਮਾਜ ਦਾ ਵੀ ਆ ਰਿਹਾ, ਕਿਉਂਕਿ ਪਾਣੀ ਬਿਨਾਂ ਜੀਵਨ ਪੋਸੀਬਲ ਨਹੀਂ ਹੈ।
ਜੀ।
ਸੱਤਰ ਤੋਂ ਪਚੱਤਰ ਪਰਸੈਂਟ ਆਪਣਾ ਸਰੀਰ ਪਾਣੀ ਨਾਲ ਬਣਿਆ। ਰੋਟੀ ਨਾਲ ਤੁਸੀਂ ਵੀਹ ਪੱਚੀ ਦਿਨ ਭੁੱਖ ਹੜਤਾਲ ਕਰਦੇ ਹੋ, ਜਿਉ ਸਕਦੇ ਹੋ। ਤੁਸੀਂ ਹਵਾ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ, ਤੁਸੀਂ ਪਾਣੀ ਬਿਨਾਂ ਦੋ ਘੰਟੇ ਨਹੀਂ ਰਹਿ ਸਕਦੇ। ਤੋ ਇਹ ਜਿਹੜੀਆਂ ਚੀਜ਼ਾਂ ਹੈ, ਇਹ ਜ਼ਰੂਰੀ ਹੈ ਕਿ ਸਾਡੇ ਜੀਵਨ ਜਿਉਣ ਲਈ ਜਿਹੜਾ ਪਾਣੀ ਹੈ ਉਹਨੂੰ ਆਪਾਂ ਬਚਾਈਏ। ਉਹਦੇ 'ਚ ਰੇਨ ਵਾਟਰ ਹਾਰਵੈਸਟਿੰਗ ਦਾ ਬਹੁਤ ਵੱਡਾ ਰੋਲ ਹੈ। ਜਿਹੜੇ ਮੈਂ ਇੱਕ ਸਲਾਹ ਦਿੱਤੀ ਸੀ ਸਰਕਾਰ ਨੂੰ ਕਿ ਸਤਲੁਜ ਦਰਿਆ ਤੇ ਬਿਆਸ ਦੇ ਉੱਤੇ ਇਹ ਤਿੰਨ ਪਾਸੇ ਬੰਨ ਮਾਰ ਕੇ ਉਹਦੇ ਵਿੱਚ ਪੰਜ ਚਾਰ ਜਗ੍ਹਾ ਇਹ ਜਿਹੜੇ ਰੈਜ਼ਰਵਾਇਰ ਬਣਾਉਣ, ਵੱਡੀਆਂ ਵੱਡੀਆਂ ਦਸ ਬਾਏ ਦਸ ਕਿਲੋਮੀਟਰ ਦੀਆਂ ਲੇਕਸ ਬਣਾਉਣ, ਕਿਉਂਕਿ ਸਭ ਤੋਂ ਵਧੀਆ ਜਿਹੜਾ ਪਾਣੀ ਜਿਹੜਾ ਚੀਰਨ ਦਾ ਸਰੋਤ ਹੁੰਦਾ ਉਹ ਦਰਿਆ ਹੁੰਦੇ ਆ।
ਜੀ
ਜਦੋਂ ਦਰਿਆਵਾਂ 'ਚ ਜ਼ਿਆਦਾ ਮਾਈਨਿੰਗ ਹੋ ਜਾਂਦੀ ਹੈ ਤੇ ਉਹ ਦਰਿਆ ਨਾਲੀਆਂ ਬਣ ਜਾਂਦੇ ਅੱਗੋਂ, ਤੇ ਉਹਦੇ ਵਿੱਚ ਉਹ ਪਾਣੀ ਉਸ ਤਰੀਕੇ ਨਾਲ ਚੀਰ ਨਹੀਂ ਸਕਦਾ, ਅੰਦਰ ਗਰਾਊਂਡ ਵਾਟਰ ਦੇ ਜਾ ਨਹੀਂ ਸਕਦਾ। ਜਿਹੜੀ ਜਗ੍ਹਾ ਵੀ ਹੋਵੇ ਆਪਾਂ ਨੂੰ ਸਾਫ਼ ਪਾਣੀ ਨੂੰ ਬਚਾਉਣ ਦੀ ਜ਼ਰੂਰਤ ਹੈ, ਕਿਉਂਕਿ ਅਲਟੀਮੇਟਲੀ ਆਪਾਂ ਸਾਫ਼ ਪਾਣੀ ਹੀ ਇਸਤੇਮਾਲ ਕਰਨਾ ਜਿਹੜਾ ਆਪਣੇ ਪੀਣ ਦੇ ਕੰਮ।
ਜੀ। ਗਿੱਲ ਸਾਹਿਬ, ਇਹ ਜੋ ਦੂਸ਼ਿਤ ਪਾਣੀ ਹੈ ਇਹ ਸਿਰਫ ਮਨੁੱਖੀ ਜੀਵਨ ਨੂੰ ਨਹੀਂ ਪ੍ਰਭਾਵਿਤ ਕਰ ਰਿਹਾ, ਧਰਤੀ ਨੂੰ ਵੀ ਜ਼ਹਿਰੀ ਬਣਾ ਰਿਹਾ ਹੈ, ਪੌਦਿਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ, ਇਸ ਤੋਂ ਇਲਾਵਾ ਮੱਛੀਆਂ ਨੂੰ ਪ੍ਰਭਾਵਿਤ ਕਰ ਰਿਹਾ। ਤੇ Punjab ਦੇ ਵਿੱਚ ਵੈਟਲੈਂਡ ਹੈ, ਵਾਈਲਡ ਲਾਈਫ ਸੈਂਕਚੁਰੀ ਹੈ, ਤੇ ਇਹ ਜੋ ਪਾਣੀ ਗੰਦਲਾ ਹੋ ਰਿਹਾ ਹੈ ਇਸ ਸਭ ਦਾ ਉਹਨਾਂ ਤੇ ਕੀ ਇਫੈਕਟ ਪੈ ਰਿਹਾ ਹੈ?
ਉਹਨਾਂ ਦੇ ਜਿਹੜਾ ਰਾਮਸਰ ਸਾਈਟ ਹੈ, ਜਿਵੇਂ ਹਰੀਕੇ ਹੈ, ਉਹ ਪੰਛੀ ਬਰਬਾਦ ਹੋ ਰਹੇ ਆ, ਮੱਖੀਆਂ ਜਿਹੜੀਆਂ ਮਛਲੀਆਂ ਉਹਨਾਂ ਦੇ ਉਹਨਾਂ ਨੂੰ ਕੈਂਸਰ ਹੋ ਰਿਹਾ, ਕਿਉਂਕਿ ਇੱਥੋਂ ਸਤਲੁਜ ਜਾ ਰਿਹਾ, ਉਧਰੋਂ ਬਿਆਸ ਆ ਰਿਹਾ, ਉਹ ਵੀ ਪਾਣੀ ਲੈ ਕੇ ਆ ਰਿਹਾ ਗੰਦਲਾ jalandhar ਦਾ, ਇੱਧਰੋਂ ਚਿੱਟੀ ਬਈ ਦਾ ਵੀ ਪਾਣੀ ਆ ਰਿਹਾ।
ਜੀ,
ਤਾਂ ਉਹਨਾਂ ਦੇ ਜਲ ਜੀਵਨ ਨਾਲ ਜਿਹੜਾ ਜਿਹੜਾ ਤਕਰੀਬਨ ਸਤਲੁਜ ਦੇ ਵਿੱਚ ਤਾਂ ਜਿਹੜੀ ਕਹਿੰਦੇ ਆ ਐਕੁਆ ਲਾਈਫ ਕਹੀਦੀ ਆਪਾਂ, ਪਾਣੀ ਵਾਲੇ ਜਿਹੜੇ ਜੀਵ ਆ, ਉਹ ਤਕਰੀਬਨ ਮਿਸਿੰਗ ਹੈ। ਅਜੇ ਬਿਆਸ 'ਚ ਕੁਛ ਘੜਿਆਲ ਤੇ ਡੋਲਫਿਨ ਪਾਏ ਜਾਂਦੇ ਆ, ਕਿਉਂਕਿ ਉਹਦਾ ਪਾਣੀ ਦਾ ਲੈਵਲ ਹਜੇ ਇੰਨਾ ਕੈਮੀਕਲ ਨਾਲ ਪ੍ਰਭਾਵਿਤ ਨਹੀਂ ਹੋਇਆ। ਪਰ ਜਿੱਥੇ ਜਾ ਕੇ ਮਿਲਦੇ ਆ ਇਹ ਹਰੀਕੇ, ਜਿਹੜੀ ਯੂਨੈਸਕੋ ਵੱਲੋਂ ਰਾਮਸਰ ਸਾਈਟ ਹੈ, ਹੈਰੀਟੇਜ ਸਾਈਟ ਆ ਆਪਣੀ, ਉੱਥੇ ਹਰ ਸਾਲ ਪੰਛੀ ਆਉਂਦੇ ਆ ਤੇ ਰਹਿੰਦੇ ਆ, ਰਹਿਣ ਆਪਣਾ ਕਰਦੇ ਆ ਬਸੇਰਾ ਆ ਕੇ, ਕਈ ਕਈ ਮਹੀਨੇ ਆਪਣੇ ਜਲ ਜੀਵਨ ਨੂੰ ਅੱਗੇ ਵਧਾਉਂਦੇ ਆ।
ਜੀ,
ਉਹਨਾਂ ਦੇ ਨਾਲ ਤਾਂ ਉਹਨਾਂ ਦਾ ਤਾਂ ਵਿਚਾਰ ਅਣਭੋਲ ਨੇ ਉਹ। ਤੁਸੀਂ ਇਮੈਜਿਨ ਕਰੋ ਨਾ, ਤੁਸੀਂ ਪਲਾਸਟਿਕ ਦੀ ਪੋਲੂਸ਼ਨ ਦੇਖ ਲਓ ਸ਼ਹਿਰਾਂ ਵਿੱਚ, ਜਿਹੜੇ ਜਗ੍ਹਾ ਖਾਣ ਦੀ ਜਗ੍ਹਾ ਹੁੰਦੀ ਹੈ, ਆਪਣੀਆਂ ਗਾਵਾਂ ਉੱਥੇ ਜਾ ਕੇ ਖਾਂਦੀਆਂ ਅਵਾਰਾ, ਤੇ ਉਹਨਾਂ ਦੇ ਪੇਟ 'ਚ ਕਿੰਨੇ ਕਿੰਨੇ kilo plastic Guru Guru Angad Dev University for Animal Sciences and Veterinary ਉਹਨਾਂ ਨੇ ਕੱਢਿਆ ਵੀ ਉਹਨਾਂ ਦੇ ਸਟਮਕ ਦੇ ਵਿੱਚ ਚਲ ਜਾਂਦਾ ਤੇ ਉਹ ਜਾਨਵਰ ਬਿਮਾਰ ਹੋ ਜਾਂਦੇ, ਜਿਨ੍ਹਾਂ ਨੂੰ ਆਪਾਂ ਇੱਕ ਆਪਣੇ ਧਰਮ ਦੇ ਵਿੱਚ ਚੰਗਾ ਦਰਜਾ ਦਿੱਤਾ ਹੋਇਆ।
ਜੀ,
ਸੋ ਇਹ ਚੀਜ਼ਾਂ ਸਾਰੀਆਂ ਹੀ ਉਹਨਾਂ ਤੁਹਾਡੇ ਸਾਹਮਣੇ ਪੋਲੂਸ਼ਨ ਦਾ ਹੀ ਹਿੱਸਾ ਨੇ। ਇਸ ਤਰ੍ਹਾਂ ਹੀ ਪੋਲੂਸ਼ਨ ਪਾਣੀ ਦੇ ਵਿੱਚ ਹੈ, ਇਸ ਤਰ੍ਹਾਂ ਹੀ ਪੋਲੂਸ਼ਨ ਸੜਕਾਂ ਦੇ ਉੱਤੇ ਹੈ, ਜਿਹੜਾ ਕੋਈ ਜਾਨਵਰਾਂ ਨੂੰ ਪ੍ਰਭਾਵਿਤ ਕਰ ਰਿਹਾ।
ਜੀ।
ਈਵਨ ਚਾਈਨਾ ਡੋਰ ਜੇ ਪਲਾਸਟਿਕ ਦੀ ਹੈ ਤਾਂ ਉਹ ਜਾਨਵਰਾਂ ਦੀ ਜਾਨ ਲੈ ਰਹੀ ਹੈ। ਸੋ ਇਹ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ, ਜੇ ਆਪਾਂ ਸੰਗਿਆਨ ਲਵਾਂਗੇ ਐਜ਼ ਏ ਸੁਹਿਰਦ ਸੁਸਾਇਟੀ, ਆਪਾਂ ਇੱਕ ਚੰਗੇ ਸਿਟੀਜ਼ਨ ਦੇ ਤੌਰ ਤੇ ਸੋਚੀਏ ਤਾਂ ਆਪਣਾ ਆਲਾ ਦੁਆਲਾ ਵੀ ਸੋਚਣਾ, ਆਪਣੇ ਦੇਸ਼ ਬਾਰੇ ਵੀ ਸੋਚਣਾ, ਪ੍ਰਦੇਸ਼ ਬਾਰੇ ਵੀ ਸੋਚਣਾ, ਆਪਣੇ ਨਾਲ ਰਹਿੰਦੇ ਜਿਹੜੇ ਜਲ ਜੀਵਨ ਜੀ ਜਲ ਦੇ ਵਿੱਚ ਜੀਵ ਰਹਿੰਦੇ ਆ, ਜਿਹੜੇ ਧਰਤੀ ਤੇ ਰਹਿੰਦੇ ਆ, ਉਹਨਾਂ ਦਾ ਵੀ ਦੇਖਣਾ ਵੀ ਉਹਨਾਂ ਦੀ ਜ਼ਿੰਦਗੀ ਵੀ ਸਾਡੇ ਨਾਲ ਚੰਗੀ ਤਰ੍ਹਾਂ ਚੱਲੀ ਜਾਵੇ ਤਾਂ ਕਿ ਨੁਕਸਾਨ ਨਾ ਹੋਵੇ ਉਹਨਾਂ ਦਾ ਅੱਗੇ ਪੀੜ੍ਹੀਆਂ ਵਾਸਤੇ।
ਗਿੱਲ ਸਾਹਿਬ, ਆਖਰ ਵਿੱਚ ਕੀ ਸਲਾਹ ਦਿਓਗੇ Punjab ਵਾਸੀਆਂ ਨੂੰ ਵੀ, ਉੱਥੇ ਹੀ ਸਰਕਾਰ ਨੂੰ ਵੀ?
ਉਹਨਾਂ ਨੂੰ Punjab ਵਾਸੀਆਂ ਨੂੰ ਇਹੀ ਸੁਨੇਹਾ ਦਿਆਂਗੇ, ਸਰਕਾਰ ਨੂੰ ਵੀ ਇਹੀ ਸੁਨੇਹਾ ਦਿਆਂਗੇ ਵੀ ਇਹ ਜਿਹੜਾ ਹੁਣ ਰਿਪੋਰਟ ਆਈ ਹੈ ਇਸ ਤੇ ਉਹ ਤਨਦੇਹੀ ਤੇ ਫਰਾਖਦਿਲੀ ਤੇ ਅੱਛੇ ਮਤਲਬ ਚੰਗੇ ਕਦਮ ਚੁੱਕੇ ਜਾਣ ਕਿ ਇਹ ਜਿਹੜੇ ਸਰੋਤ ਆ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਕਿਉਂ ਹੋ ਰਹੀ ਹੈ ਪੋਲੂਸ਼ਨ, ਉਹਦੇ ਜਿਹੜੇ ਤਰੀਕੇ ਢੰਗ ਤਰੀਕੇ ਲੱਭ ਕੇ ਉਹਨੂੰ ਸਾਫ਼ ਪਾਣੀ ਹੀ ਇਹਨਾਂ ਆਪਣੇ ਰਿਵਰ 'ਚ ਪਾਇਆ ਜਾਵੇ।
ਜੀ
ਜਿਹੜਾ ਜਿਹੜਾ ਦੂਸ਼ਿਤ ਪਾਣੀ ਹੈ ਉਹਦਾ ਜਿਹੜਾ ਬਿਲਕੁਲ ਹੀ ਪੈਣਾ ਨਾ ਮਨਜ਼ੂਰ ਹੈ, ਕਿਉਂਕਿ ਆਪਣਾ ਫਿਊਚਰ ਇਹਨਾਂ ਦਰਿਆਵਾਂ, ਕਨਾਲ ਤੇ ਡਰੇਨਾਂ ਤੇ ਨਿਰਭਰ ਹੈ ਕਿ ਜੇ ਆਪਾਂ ਇਹਨਾਂ ਨੂੰ ਦੂਸ਼ਿਤ ਕਰ ਲਿਆ ਤਾਂ ਅੱਗੇ ਆਪਣਾ ਜੀਵਨ ਜਿਉਣ ਜਿਹੜਾ ਜਿਉਣ ਜੋਗਾ ਨਹੀਂ ਰਹਿਣਾ ਤੇ Punjab ਦੇ ਲਈ ਇੱਕ ਖਤਰੇ ਦੀ ਘੰਟੀ ਹੈ ਗਰਾਊਂਡ ਵਾਟਰ ਤੇ ਜਿਹੜਾ ਆਪਾਂ ਸਰਫੇਸ ਵਾਟਰ ਹੁਣ ਦੇਖ ਲਓ ਇੰਨੀ ਜਗ੍ਹਾ ਦੂਸ਼ਿਤ ਕਰ ਲਿਆ, ਤੇ ਆਪਾਂ ਕਿਹੜੀ ਜਗ੍ਹਾ ਛੱਡਾਂਗੇ ਵੀ ਜਿਹੜਾ ਪਾਣੀ ਆਪਣਾ ਸਾਫ਼ ਹੋਏਗਾ, ਜਦ ਤੱਕ ਜੇ ਆਪਾਂ ਚੇਤਨ ਨਾ ਹੋਏ as a society, as a ਸਰਕਾਰ ਐਂਡ ਐਜ਼ ਜਿਹੜੀ ਸਰਕਾਰੀ ਤੰਤਰ ਹੈ, ਬਿਊਰੋਕ੍ਰੇਸੀ, ਉਹਨਾਂ ਨੇ ਤਾਂ ਆਪਣਾ ਫਰਜ਼ ਅਦਾਇਆ ਅਦਾ ਕੀਤਾ, ਪਰ ਅੱਧਾ ਕੀਤਾ।
ਜੀ ਜੀ
ਅੱਗੇ ਪੋਲਿਊਸ਼ਨ ਕੰਟਰੋਲ ਬੋਰਡ ਕੀ ਕਰਦਾ? ਨੋਟਿਸ ਕੱਢਣ ਨਾਲ ਇਕੱਲੀ ਗੱਲ ਨਹੀਂ ਬਣਨੀ, ਉਹਨਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਉਹਨਾਂ ਦੇ ਹੱਲ ਕਰਕੇ ਹੀ ਸਾਫ਼ ਪਾਣੀ ਇਹਨਾਂ ਸਰੋਤਾਂ ਵਿੱਚ ਆਉਣ ਦਿੱਤਾ ਜਾਵੇ।
ਬਿਲਕੁਲ, ਮਿਸਾਲ ਕਾਇਮ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। Jasjit Singh Gill ਸਾਡੇ ਨਾਲ ਜੁੜੇ, ਬਹੁਤ ਸ਼ੁਕਰੀਆ ਗਿੱਲ ਸਾਹਿਬ Living India News ਨਾਲ ਜੁੜਨ ਦੇ ਲਈ ਤੇ ਇਸ ਵੱਡੇ ਮੁੱਦੇ ਤੇ ਚਰਚਾ ਕਰਨ ਦੇ ਲਈ, ਕਿਉਂਕਿ Punjab ਦੇ ਵਿੱਚ ਨਾ ਸਿਰਫ ਮਨੁੱਖ ਬਲਕਿ ਪਸ਼ੂ ਪੰਛੀ ਵੀ ਓਨੇ ਹੀ ਪ੍ਰਭਾਵਿਤ ਇਸ ਦੂਸ਼ਿਤ ਪਾਣੀ ਕਾਰਨ ਹੋ ਰਹੇ ਨੇ ਤੇ ਜਾਨਾਂ ਗਵਾ ਰਹੇ ਨੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।